ਅੱਜ ਮੈਂ ਤੁਹਾਡੇ ਨਾਲ ਵੰਡਣਾ ਚਾਹੁੰਦਾ ਹਾਂ ਕਿ ਕਿਵੇਂ ਅਸੀਂ ਲੋਕਾਂ ਦੇ ਨਾਲ ਪ੍ਰਾਰਥਨਾ ਕਰ ਸਕਦੇ ਹਾਂ, ਤੇ ਸਾਡੀ ਪ੍ਰੇਰਣਾ ਇਹ ਹੈ ਕਿ ਪਰਮੇਸ਼ਵਰ ਲੋਕਾਂ ਨੂੰ ਪਿਆਰ ਕਰਦਾ ਹੈ। ਪਰਮੇਸ਼ਵਰ ਨੇ ਲੋਕਾਂ ਨੂੰ ਇੰਨਾ ਪਿਆਰ ਕੀਤਾ ਕਿ ਉਸਨੇ ਆਪਣੇ ਇਕਲੌਤੇ ਪੁੱਤਰ ਯੀਸ਼ੂ ਨੂੰ ਭੇਜ ਦਿੱਤਾ। ਤੁਸੀਂ ਲੋਕਾਂ ਲਈ ਪ੍ਰਾਰਥਨਾ ਕਰੋ। ਦੋ ਤਿੰਨ ਗੱਲਾਂ ਨੇ ਜਿਹਦੇ ਦੁਆਰਾ ਮੈਂ ਤੁਹਾਡੀ ਸਹਾਇਤਾ ਕਰਨਾ ਚਾਹੁੰਦਾ ਹਾਂ। ਤੁਸੀਂ ਪ੍ਰਾਰਥਨਾ ਕਰੋ ਆਪਣੇ ਪਰਿਵਾਰ ਦੇ ਵਾਸਤੇ, ਆਪਣੇ ਮਿੱਤਰਾਂ ਦੇ ਵਾਸਤੇ ਪ੍ਰਾਰਥਨਾ ਕਰੋ। ਪ੍ਰਾਰਥਨਾ ਕਰੋ ਕਿ ਪ੍ਰਭੂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਇਹੋ ਜਿਹੇ ਲੋਕ ਭੇਜੇ ਜਿਹੜੇ ਉਹਨਾਂ ਨੂੰ ਪ੍ਰਭੂ ਦਾ ਪਿਆਰ ਦਿਖਾ ਸਕਣ, ਅਤੇ ਪ੍ਰਾਰਥਨਾ ਕਰੋ ਕਿ ਤੁਹਾਡੀ ਆਪਣੀ ਜ਼ਿੰਦਗੀ 'ਚ ਪ੍ਰਭੂ ਇਹੋ ਜਿਹੇ ਲੋਕਾਂ ਨੂੰ ਲੈ ਕੇ ਆਵੇ ਜਿਨ੍ਹਾਂ ਨਾਲ ਤੁਸੀਂ ਪ੍ਰਭੂ ਦਾ ਪ੍ਰੇਮ ਵੰਡ ਸਕੋ। ਇਸ ਦੀ ਇੱਕ ਬਹੁਤ ਵਧੀਆ ਉਦਾਹਰਣ ਹੈ, ਉਹ ਹੈ ਰਸੂਲਾਂ ਦੇ ਕਰਤੱਵ ਉਹਦੇ ਸੋਲਾਂ ਅਧਿਆਇ ਦੇ ਵਿੱਚ, ਜਿੱਥੇ ਰਸੂਲ ਪੌਲਸ, ਜੋ ਕਿ ਪ੍ਰਭੂ ਦਾ ਬਹੁਤ ਹੀ ਮਹਾਨ ਦਾਸ ਹੈ, ਉਹ ਅੰਤਾਕੀਆ ਦੇ ਵਿੱਚੋਂ ਫਿਲਿੱਪੀ ਦੇ ਵਿੱਚ ਪ੍ਰਭੂ ਦਾ ਪ੍ਰਚਾਰ ਕਰਨ ਵਾਸਤੇ ਗਿਆ ਸੀ। ਉਹ ਸ਼ਹਿਰ ਦੇ ਵਿੱਚ ਉਸਨੇ ਪ੍ਰਭੂ ਦਾ ਕੰਮ ਕਿਵੇਂ ਆਰੰਭ ਕੀਤਾ? ਉਹ ਸ਼ਹਿਰ ਦੇ ਬਾਹਰ-ਬਾਹਰ ਇੱਕ ਪ੍ਰਾਰਥਨਾ ਦੀ ਥਾਂ ਸੀ, ਉੱਥੇ ਗਿਆ। ਉਹ ਉੱਥੇ ਇਸ ਕਰਕੇ ਗਿਆ ਕਿਉਂਕਿ ਉਹ ਜਾਣਦਾ ਸੀਗਾ ਕਿ ਜੇਕਰ ਉਹ ਲੋਕਾਂ ਦੇ ਨਾਲ ਪ੍ਰਭੂ ਦਾ ਪਿਆਰ ਵੰਡਣਾ ਚਾਹੁੰਦਾ ਏ ਤਾਂ ਉਸ ਨੂੰ ਪ੍ਰਾਰਥਨਾ ਕਰਨੀ ਪਵੇਗੀ। ਉਹ ਉਸ ਪ੍ਰਾਰਥਨਾ ਦੀ ਥਾਂ ਤੇ ਗਿਆ ਤੇ ਉੱਥੇ ਉਹ ਇੱਕ ਔਰਤ ਨੂੰ ਮਿਲਿਆ, ਤੇ ਇਹ ਜਿਹੜੀ ਔਰਤ ਸੀਗੀ ਇੱਕ ਬਿਜ਼ਨਸ ਵੂਮੈਨ ਸੀਗੀ, ਤੇ ਉਸਨੇ ਇਸ ਔਰਤ ਦੇ ਨਾਲ ਪ੍ਰਭੂ ਦੇ ਪਿਆਰ ਨੂੰ ਵੰਡਣਾ ਸ਼ੁਰੂ ਕੀਤਾ। ਪਰਮੇਸ਼ਵਰ ਉਹਦੇ ਰਾਹ ਦੇ ਵਿੱਚ ਉਸ ਔਰਤ ਨੂੰ ਲੈ ਕੇ ਆਇਆ ਤੇ ਉਸ ਔਰਤ ਨੇ ਪ੍ਰਭੂ ਦੇ ਉੱਤੇ ਭਰੋਸਾ ਕੀਤਾ, ਅਤੇ ਉਸ ਔਰਤ ਨੇ ਨਾ ਕੇਵਲ ਪ੍ਰਭੂ ਯੀਸ਼ੂ ਮਸੀਹ ਤੇ ਵਿਸ਼ਵਾਸ ਕੀਤਾ, ਪਰੰਤੂ ਉਹਦੇ ਪੂਰੇ ਘਰਾਣੇ ਨੇ ਵੀ ਪ੍ਰਭੂ ਤੇ ਵਿਸ਼ਵਾਸ ਕੀਤਾ, ਅਤੇ ਪ੍ਰਭੂ ਨੇ ਉੱਥੇ ਇੱਕ ਵੱਡਾ ਚਮਤਕਾਰ ਕੀਤਾ। ਅਤੇ ਸਾਨੂੰ ਵੀ ਇਹੀ ਪ੍ਰਾਰਥਨਾ ਕਰਨੀ ਚਾਹੀਦੀ ਹੈ ਕਿ ਲੋਕ ਪ੍ਰਭੂ ਸਾਡੇ ਜੀਵਨ 'ਚ ਲੈ ਕੇ ਆਵੇ। ਅੱਜ ਇਹੋ ਜਿਹੇ ਲੋਕ ਹੋਣਗੇ ਜਿਹੜੇ ਤੁਹਾਨੂੰ ਮਿਲਣਗੇ, ਜਿਹੜੇ ਤੁਹਾਡੇ ਰਾਹ ਦੇ ਵਿੱਚ ਆਉਣਗੇ, ਜਿਨ੍ਹਾਂ ਦੇ ਨਾਲ ਤੁਸੀਂ ਗੱਲ ਕਰ ਪਾਓਗੇ, ਅਤੇ ਪਰਮੇਸ਼ਰ ਉਹਨਾਂ ਦੀ ਜ਼ਿੰਦਗੀ ਨੂੰ ਛੂਹੇਗਾ ਜਦੋਂ ਤੁਸੀਂ ਪ੍ਰਭੂ ਦਾ ਪਿਆਰ ਉਹਨਾਂ ਨਾਲ ਵੰਡੋਗੇ। ਤੁਸੀਂ ਪ੍ਰਾਰਥਨਾ ਕਰੋ, ਪ੍ਰਭੂ ਤੁਹਾਡੇ ਰਾਹਾਂ ਦੀ ਅਗਵਾਈ ਕਰੇ, ਪ੍ਰਭੂ ਇਹੋ ਹੀ ਕਰੇਗਾ ਅਤੇ ਲੋਕ ਤੁਹਾਡੇ ਰਾਹ ਦੇ ਵਿੱਚ ਆਉਣਗੇ, ਚਾਹੇ ਉਹ ਤੁਹਾਡੇ ਪਰਿਵਾਰ ਦੇ ਮੈਂਬਰ ਹੋਣ, ਚਾਹੇ ਉਹ ਤੁਹਾਡੇ ਦੋਸਤ ਮਿੱਤਰ ਹੋਣ। ਇਹ ਕੋਈ ਇਹੋ ਜਿਹਾ ਵਿਅਕਤੀ ਜਾਂ ਭੈਣ ਹੋਵੇਗੀ ਜਿਹਨੂੰ ਪ੍ਰਭੂ ਬਹੁਤ ਹੀ ਪਿਆਰ ਕਰਦਾ ਹੈ, ਤੇ ਤੁਸੀਂ ਉਹਦੇ ਨਾਲ ਵੰਡ ਪਾਓਗੇ ਕਿ ਪ੍ਰਭੂ ਯੀਸ਼ੂ ਮਸੀਹ ਨੇ ਤੁਹਾਡੇ ਲਈ ਕੀ ਕੀਤਾ ਹੈ, ਅਤੇ ਤੁਸੀਂ ਉਹਨਾਂ ਦੇ ਨਾਲ ਆਪਣੀ ਗਵਾਹੀ ਨੂੰ ਵੀ ਵੰਡ ਸਕਦੇ ਹੋ। ਅਤੇ ਜੇਕਰ ਤੁਹਾਡੇ ਪਰਿਵਾਰ ਦੇ ਮੈਂਬਰ ਤੁਹਾਡੇ ਤੋਂ ਦੂਰ ਰਹਿੰਦੇ ਨੇ, ਤੁਹਾਡੇ ਪਰਿਵਾਰ ਵਾਲੇ ਮਿੱਤਰ, ਤਾਂ ਤੁਸੀਂ ਪ੍ਰਾਰਥਨਾ ਕਰੋ ਕਿ ਪਰਮੇਸ਼ਵਰ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕਿਸੇ ਨੂੰ ਲੈ ਕੇ ਆਵੇ ਜਿਹੜਾ ਉਹਨਾਂ ਦੇ ਨਾਲ ਪ੍ਰਭੂ ਦੇ ਪਿਆਰ ਨੂੰ ਵੰਡ ਸਕੇ। ਮੈਂ ਕਿਸੇ ਨੂੰ ਆਪਣੀ ਜ਼ਿੰਦਗੀ 'ਚ ਮਿਲਿਆ ਸੀ ਜਿਹਨੇ ਮੇਰੇ ਨਾਲ ਪ੍ਰਭੂ ਨੂੰ ਵੰਡਿਆ ਤੇ ਮੇਰਾ ਜੀਵਨ ਬਦਲ ਗਿਆ। ਤੁਸੀਂ ਪ੍ਰਭੂ ਦੇ ਅੱਗੇ ਪ੍ਰਾਰਥਨਾ ਕਰੋ ਕਿ ਉਹ ਤੁਹਾਡੀ ਜ਼ਿੰਦਗੀ ਦੇ ਵਿੱਚ ਲੋਕ ਲੈ ਕੇ ਆਵੇ ਜਿਹੜੇ ਜਾਣਨਾ ਚਾਹੁੰਦੇ ਹਨ ਪਰਮੇਸ਼ਰ ਦੇ ਪਿਆਰ ਦੇ ਬਾਰੇ ਵਿੱਚ।